ਵਿਸ਼ਵਾਰਤਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਭਗ 300 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ ਦੁਆਬਾ ਖੇਤਰ ਦਾ ਇਹ ਤੀਸਰਾ ਮੈਡੀਕਲ ਕਾਲਜ ਹੋਵੇਗਾ ਇਸ ਤੋਂ ਪਹਿਲਾਂ ਹੁਸ਼ਿਆਰਪੁਰ ਕਪੂਰਥਲਾ ਦੇ ਵਿੱਚ ਮੈਡੀਕਲ ਕਾਲਜਾਂ ਦਾ ਨੀਂਹ ਪੱਥਰ ਰੱਖਿਆ ਜਾ ਚੁੱਕਿਆ ਹੈ ਦੁਆਬਾ ਖੇਤਰ ਦੇ ਚਾਰ ਜ਼ਿਲ੍ਹਿਆਂ ਦੇ ਵਿੱਚੋਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਭਾਵ ਕਪੂਰਥਲਾ ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੁਣ ਮੈਡੀਕਲ ਕਾਲਜ ਹੋਣਗੇ ਇਹ ਮੈਡੀਕਲ ਕਾਲਜ ਸਿਵਲ ਹਸਪਤਾਲ ਦੇ ਨਾਲ ਜੁੜੇਗਾ ਇਸ ਦਾ ਨਾਮ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਰੱਖਿਆ ਗਿਆ ਹੈ ਅਤੇ ਮੁੱਖ ਮੰਤਰੀ ਦੁਆਰਾ ਕਿਹਾ ਗਿਆ ਹੈ ਕਿ ਇਹ ਕਾਲਜ ਸ਼ਹੀਦ ਭਗਤ ਸਿੰਘ ਦੀ ਵਿਰਾਸਤ ਨੂੰ ਸੱਚੀ ਸ਼ਰਧਾਂਜਲੀ ਹੋਵੇਗਾ ਇਸ ਕਾਲਜ ਦੇ ਵਿੱਚ ਐਮਬੀਬੀਐਸ ਦੀਆਂ 50 ਸੀਟਾਂ ਹੋਣਗੀਆਂ ਜਿਸ ਨਾਲ ਮੈਡੀਕਲ ਖੇਤਰ ਦੇ ਵਿੱਚ ਵਿਦਿਆਰਥੀਆਂ ਦੀ ਪਹੁੰਚ ਵਿੱਚ ਇਸ ਦੀ ਸਿੱਖਿਆ ਹੋਵੇਗੀ ਜਿਲਾ ਸਿਵਲ ਹਸਪਤਾਲ ਐਸਬੀਐਸ ਨਗਰ ਮੌਜੂਦਾ ਸਮੇਂ ਦੇ ਵਿੱਚ ਮੈਡੀਕਲ ਪੱਧਰ ਦੀਆਂ ਸੇਵਾਵਾਂ ਪ੍ਰਦਾਨ ਕਰਦਾ ਹੈ ਪਰ ਖਾਸ ਡਾਕਟਰੀ ਸਹੂਲਤਾਂ ਦੀ ਇਸ ਦੇ ਵਿੱਚ ਘਾਟ ਹੈ ਮੈਡੀਕਲ ਕਾਲਜ ਦੀ ਸਥਾਪਨਾ ਦੇ ਨਾਲ ਇੱਥੇ ਸੁਪਰ ਸਪੈਸ਼ੈਲਟੀ ਡਾਕਟਰ 24 ਘੰਟੇ ਉਪਲਬਧ ਰਹਿਣਗੇ ਮੈਡੀਸਨ ਸਰਜਰੀ ਬਾਲ ਰੋਗ ਆਰਥੋਪੈਡਿਕਸ ਗਾਇਨੋਕੋਲੋਜੀ ਅਤੇ ਐਮਰਜੈਂਸੀ ਦੇਖਭਾਲ ਦੇ ਵਿੱਚ ਨਵੇਂ ਵਿਭਾਗਾਂ ਨੂੰ ਮਜ਼ਬੂਤ ਕੀਤਾ ਜਾਵੇਗਾ ਇਸੇ ਤਰ੍ਹਾਂ ਆਈਸੀਯੂ ਟਰੋਮਾ ਸੈਂਟਰ ਡਾਇਗਨੋਸਟਿਕ ਲੈਬਾਂ ਨੂੰ ਵਧੇਰੇ ਗੰਭੀਰ ਮਰੀਜ਼ਾਂ ਨੂੰ ਸੰਭਾਲਣ ਦੇ ਲਈ ਅਪਗ੍ਰੇਡ ਵੀ ਕੀਤਾ ਜਾਵੇਗਾ। ਸ਼ਹੀਦ ਆਜ਼ਮ ਭਗਤ ਸਿੰਘ, ਸ਼ਹੀਦ ਸੁਖਦੇਵ ਅਤੇ ਸ਼ਹੀਦ ਰਾਜਗੁਰੂ ਦਾ ਸ਼ਹੀਦੀ ਦਿਹਾੜਾ ਇਸ ਮੌਕੇ ਪੰਜਾਬ ਸਰਕਾਰ ਵੱਲੋਂ ਵੀ ਸੂਬਾ ਪਧਰੀ ਪ੍ਰੋਗਰਾਮ ਖਟਕੜ ਕਲਾ ਵਿਖੇ ਆਯੋਜਿਤ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਹੋਰ ਕਈ ਸਿਆਸੀ ਆਗੂਆਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਕੈਬਨਿਟ ਮੰਤਰੀਆਂ ਅਤੇ ਹੋਰ ਸਿਆਸੀ ਆਗੂਆਂ ਵੱਲੋਂ ਸ਼ਹੀਦਾਂ ਨੂੰ ਨਮਨ ਕੀਤਾ ਗਿਆ। ਸ਼ਹੀਦਾਂ ਦੀ ਸ਼ਹਾਦਤ ਨੂੰ ਨਮਨ ਕਰਦਿਆਂ ਹੋਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਪੰਜਾਬ ਸ਼ਹੀਦਾਂ ਦੀ ਧਰਤੀ ਹੈ ਅਤੇ ਸ਼ਹੀਦ ਕਦੇ ਮਰਦੇ ਨਹੀਂ ਸਗੋਂ ਸ਼ਹੀਦ ਤਾਂ ਅਮਰ ਹੋ ਜਾਂਦੇ ਨੇ ਇਸ ਮੌਕੇ ਆਪਣੇ ਸੰਬੋਧਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਪੰਜਾਬ ਸਰਕਾਰ ਦੇ 3 ਸਾਲ ਦੇ ਕੀਤੇ ਕੰਮਾਂ ਦਾ ਜ਼ਿਕਰ ਕੀਤਾ ਉੱਥੇ ਹੀ ਪਿਛਲੀਆਂ ਸਰਕਾਰਾਂ ਦੇ ਉੱਤੇ ਸਿਆਸੀ ਨਿਸ਼ਾਨੇ ਵੀ ਸਾਧੇ ਆਜ਼ਾਦ ਫਜ਼ਾ ਦੇ ਵਿੱਚ ਸਾਹ ਲੈ ਰਹੇ ਆ ਇੰਨਾ ਕਰਕੇ ਕਾਰਾਂ ਕੋਠੀਆਂ ਵਾਲੇ ਹੋ ਗਏ ਇੰਨਾ ਕਰਕੇ ਅਹੁਦੇਦਾਰ ਐਮ ਐਲ ਏ ਮੰਤਰੀ ਮੁੱਖ ਮੰਤਰੀ ਜਿਹੜਾ ਬਣ ਗਏ ਕਿਉਂਕਿ ਨਹੀਂ ਤਾਂ ਅੰਗਰੇਜ਼ਾਂ ਦੇ ਅਧੀਨ ਹੋਣਾ ਸੀ ਜੇ ਕਿਤੇ ਇਹਨਾਂ ਨੇ ਆਪਣੀਆਂ ਜਵਾਨੀਆਂ ਦੇਸ਼ ਦੇ ਲੇਖੇ ਨਾਲ ਲਾਈਆਂ ਹੁੰਦੀਆਂ ਸੋ ਅੱਜ ਬੜੀ ਖੁਸ਼ੀ ਹੈ ਕਿ ਛੋਟੇ ਛੋਟੇ ਬੱਚੇ ਵੀ ਪੀਲੀਆਂ ਪੱਗਾ ਬਣ ਕੇ ਪੱਗ ਸਿੰਘ ਨੂੰ ਸਜਦਾ ਕਰਨ ਆਏ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬਿਲਕੁਲ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਵਾਰਿਸਾਂ ਨੇ ਕਿਹੜੀਆਂ-ਕਿਹੜੀਆਂ ਮੁਸੀਬਤਾਂ ਝੱਲ ਕੇ ਕਿਹੜੀਆਂ-ਕਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਇੱਥੇ ਆਜ਼ਾਦੀ ਲੈ ਕੇ ਦਿੱਤੀ ਹੈ ਵੀਰੋ ਬੜੀ ਦੇਰ ਦੀ ਮੰਗ ਸੀ ਇਲਾਕੇ ਦੀ ਐਮਐਲਏ ਸਵਾਨਾਂ ਦੀ ਲੋਕ ਵੀ ਮਿਲਦੇ ਸੀ ਕਿ ਜੇ ਇੱਥੇ ਕਿਤੇ ਬਿਮਾਰ ਹੋ ਜੇ ਕੋਈ ਰੱਬ ਨਾ ਕਰੇ ਡੀਐਮਸੀ ਜਾਣਾ ਪੈਂਦਾ ਲੁਧਿਆਣੇ ਜਾਂ ਜਲੰਧ ਜਾ ਪੀਜੀਆਈ ਕੋਈ ਨੇੜੇ ਤੇੜੇ ਨਾ ਹਸਪੀਟਲ ਕੋਈ ਅੱਛਾ ਹੈ ਤੇ ਕਾਲਜ ਤਾਂ ਇੱਧਰ ਹੈ ਹੀ ਨਹੀਂ ਦੁਆਬੇ ਵਿੱਚ ਕੋਈ ਤੇ ਮੈਡੀਕਲ ਕਾਲਜ ਦੀ ਬੜੀ ਡਿਮਾਂਡ ਸੀ ਹੁਣੇ 15 ਮਿੰਟ ਪਹਿਲਾਂ ਬਰਨਾਲਾ ਕਲਾਂ ਬਿਲਕੁਲ ਕਚੈਰੀਆਂ ਦੇ ਸਾਹਮਣੇ ਜਿੱਥੇ ਸਿਵਲ ਹਸਪਤਾਲ ਹੈ ਨਵਾਂ ਸ਼ਹਿਰ ਦਾ ਉਹਦੇ ਨਾਲ ਹੀ ਜ਼ਮੀਨ ਲੈ ਕੇ ਸ਼ਹੀਦ ਭਗਤ ਸਿੰਘ ਮੈਡੀਕਲ ਕਾਲਜ ਜਿਹੜਾ ਹੈ ਉਹਦਾ ਉਦਘਾਟਨ ਕਰਕੇ ਆਇਆ ਹਾਂ ਨਾਲੇ ਤਾਂ ਹਸਪਤਾਲ ਦਾ 100 ਬੈੱਡ ਵਧੂਗਾ ਤੇ 300 ਕਰੋੜ ਰੁਪਏ ਦੀ ਲਾਗਤ ਨਾਲ ਉਹ ਕਾਲਜ ਬਣੂਗਾ ਇਹ 50 ਸੀਟਾਂ ਨੇ ਐਮਬੀਬੀਐਸ ਦੀਆਂ ਔਰ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਰਿਵਾਰ ਦੇ ਮੈਂਬਰ ਵੀ ਇੱਥੇ ਬੈਠੇ ਨੇ ਸਟੇਜ ਤੇ ਉਹਨਾਂ ਨੂੰ ਇਸ ਗੱਲ ਤੋਂ ਸਕੂਨ ਮਿਲਦਾ ਹੋਊਗਾ ਕਿ ਹਾਂ ਸਾਡੇ ਪਿਆਰਿਆਂ ਨੂੰ ਸਾਡੇ ਦੁਲਾਰਿਆਂ ਨੂੰ ਵੀ ਕੋਈ ਯਾਦ ਕਰਦਾ ਨਹੀਂ ਤਾਂ ਪਹਿਲਾਂ ਕੀ ਕਰਦੇ ਸੀ ਹਾਰ પાਕੇ ਮੁਰਜ ਜਾਂਦੇ ਸੀ ਕੋਈ ਉਹਨਾਂ ਦੇ ਨਾਂ ਤੇ ਨਾ ਯਾਦਗਾਰ ਨਾ ਉਹਨਾਂ ਦੇ ਨਾਂ ਤੇ ਕੋਈ ਸੰਸਥਾ 30 ਫੁੱਟ ਉੱਚਾ ਕਾਂਸੀ ਦਾ ਬੁੱਤ ਜਿਹੜਾ ਉਹ ਬਿਲਕੁਲ ਮੁਹਾਲੀ ਵਾਲੇ 에어ਪੋਰਟ ਦੇ ਸਾਹਮਣੇ ਲਾਇਆ ਹੋਇਆ ਹੈ 30 ਫੁੱਟ ਉੱਚਾ ਤੇ ਮੁਹਾਲੀ ਵਾਲੇ 에어ਪੋਰਟ ਦਾ ਨਾਂ ਸ਼ਹੀਦ ਆਜ਼ਮ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਿਆ ਹੈ ਇਸ ਕਾਲਜ ਦਾ ਨਾਮ ਸ਼ਹੀਦ ਭਗਤ ਸਿੰਘ ਸਰਕਾਰੀ ਮੈਡੀਕਲ ਕਾਲਜ ਹੋਊਗਾ ਤੇ ਉਧਰ ਮਿਲਕਫੈਟ ਦੇ ਚੇਅਰਮੈਨ ਨਰਿੰਦਰ ਸਿੰਘ ਸ਼ੇਰਗਿੱਲ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਵੇਰਕਾ ਦੇ ਵਿੱਚ ਆਪਣੇ ਕਾਰਜਕਾਲ ਦੌਰਾਨ ਉਪਲਬਧ ਕੀਤੀਆਂ ਉਪਲਬਧੀਆਂ ਬਾਰੇ ਜਾਣਕਾਰੀ ਦਿੱਤੀ ਹੈ ਗੱਲਬਾਤ ਕਰਦੇ ਹਾਂ ਉਹਨਾਂ ਕਿਹਾ ਹੈ ਕਿ ਸੀਐਮ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਗਏ ਕੰਮਾਂ ਦੀ ਉਹਨਾਂ ਵੱਲੋਂ ਸ਼ਲਾਘਾ ਕੀਤੀ ਗਈ ਹੈ ਉਹਨਾਂ ਕਿਹਾ ਕਿ ਵੇਰਕਾ ਪਿਛਲੇ 3 ਸਾਲਾਂ ਤੋਂ ਲਗਾਤਾਰ ਪ੍ਰਗਤੀ ਕਰ ਰਿਹਾ ਹੈ ਇਸ ਮੌਕੇ ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਵੇਰਕਾ ਨੂੰ ਅਮੂਲ ਨਾਲ ਬੁਲਾਉਣ ਦੀ ਕੋਸ਼ਿਸ਼ ਕੀਤੀ ਅਤੇ ਈਐਸਆਰ ਕਾਨੂੰਨ ਬਦਲ ਦਿੱਤਾ ਜਿਸ ਕਾਰਨ ਸੰਸਥਾ ਬਹੁਤ ਕਮਜ਼ੋਰ ਹੋ ਗਈ ਸੀ ਇਸ ਤੋਂ ਪਹਿਲਾਂ ਇਸ ਦੇ ਵਿੱਚ 6000 ਪੱਕੇ ਮੁਲਾਜ਼ਮ ਕੰਮ ਕਰਦੇ ਸਨ ਪਰ ESR ਦੇ ਵਿੱਚ ਤਬਦੀਲੀ ਤੋਂ ਬਾਅਦ ਸਿਰਫ 800 ਮੁਲਾਜ਼ਮ ਹੀ ਰਹਿ ਗਏ ਸਨ ਬਾਕੀ ਹੋਰ ਵਿਭਾਗਾਂ ਦੇ ਵਿੱਚ ਮੁਲਾਜ਼ਮ ਚਲੇ ਗਏ ਸਨ ਉਹਨਾਂ ਕਹਿੰਿਆ ਕਿ ਅਸੀਂ ਇੱਕ ਵਾਰ ਫਿਰ ਤੋਂ ਵੇਰਕਾ ਨੂੰ ਮਜ਼ਬੂਤ ਕੀਤਾ ਹੈ 2 ਸਾਲ ਪਹਿਲਾਂ ਵੇਰਕਾ ਦਾ ਮਾਲੀਆ 4500 ਕਰੋੜ ਰੁਪਏ ਦਾ ਸੀ ਜੋ ਹੁਣ ਵਧ ਕੇ 6500 ਕਰੋੜ ਰੁਪਏ ਦਾ ਹੋ ਗਿਆ ਹੈ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਮਿਲਕਫੈਡ ਪੰਜਾਬ ਦੀ ਇੱਕ ਉਹ ਸੰਸਥਾ ਜੋ ਕਿਸਾਨਾਂ ਦੇ ਨਾਲ ਸਿੱਧੇ ਤੌਰ ਤੇ ਜੁੜੀ ਹੋਈ ਹੈ ਇਸ ਸੰਸਥਾ ਨੇ ਡੇਅਰੀ ਕਿਸਾਨਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਅਤੇ ਉਹਨਾਂ ਦੇ ਜੀਵਨ ਨੂੰ ਉੱਚਾ ਚੁੱਕਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਡੇਅਰੀ ਕਿਸਾਨਾਂ ਦੀ ਆਰਥਿਕ ਹਾਲਤ ਸੁਧਰਨ ਸੁਧਾਰਨ ਦੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਇਸ ਨੂੰ ਇੱਕ ਮਹੱਤਵਪੂਰਨ ਪਹਿਲ ਕਦਮੀ ਦੇ ਵਜੋਂ ਦੇਖਿਆ ਜਾ ਰਿਹਾ ਹੈ ਤੇ ਜਦੋਂ ਦੀ ਆਮ ਆਵਾਦੀ ਪਾਰਟੀ ਦੀ ਸਰਕਾਰ ਬਣੀ ਹੈ ਭਾਵੇਂ ਅਸੀਂ ਵਿਰੋਧੀ ਤਰਚੀ ਹੁੰਦੇ ਸੀਗੇ ਤੇ ਅੱਜ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਇਓ ਅੱਜ ਅਸੀਂ ਉਸ ਕਾਮਨ ਕੌਜ਼ ਲਈ ਇਕੱਠੇ ਹੋਏ ਆ ਕਿਉਂਕਿ ਪੰਜਾਬ ਦੇ ਇਤਿਹਾਸ ਵਿੱਚ ਇੱਕ ਬਹੁਤ ਹੀ ਵੱਡਾ ਕ੍ਰਾਂਤੀਕਾਰੀ ਕਦਮ ਹੈ ਜਿਹੜਾ ਮਿਲਕ ਫੈੱਡ ਦੇ ਇਤਿਹਾਸ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਮੋਦ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਕਿ ਇੱਕੋ ਇੱਕ ਅਧਾਰਾ ਜਿਹੜਾ ਸਿੱਧਾ ਤੇ ਸਿੱਧਾ ਕਿਸਾਨੀ ਨਾਲ ਜੁੜਿਆ ਹੋਇਆ ਸੀ ਉਹਨੂੰ ਬਚਾਉਣ ਲਈ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਅਫੀਸਰ ਸਾਹਿਬਾਨ ਨੇ ਜਿਹੜੇ ਵੱਡੇ ਅਫੀਸਰ ਸਾਹਿਬਾਨ ਸੀ ਉਹਨਾਂ ਨੇ ਇਸ ادارے ਨੂੰ ਖਤਮ ਕਰਨ ਲਈ ਅਮੁੱਲ ਦੇ ਵਿੱਚ ਅਮਰਜ ਕਰਨ ਲਈ ਉਹਨਾਂ ਨੇ ਬਹੁਤ ਹੀ ਕਾਪਕ ਜਿਹੜੇ ਰੂਲ ਹੈ ਜਿਹੜੇ ਅਸਲੀ ਰੂਲ ਸੀ ਖਤਮ ਕਰਕੇ ਈਐਸਆਰ ਰੂਲ ਸਿਗੇ ਜਿਹੜੇ ਉਹ ਚੇਂਜ ਕਰ ਦਿੱਤੇ ਸੀਗੇ ਜਿਹਦੇ ਨਾਲ ਸਾਡੇ ਜਿਹੜਾ ਵੇਰਕਾ ਮਿਲਕ ਸੈੱਟ ਦਾ ਆਧਾਰਾ ਸੀਗਾ ਉਹ ਦਿਨ ਪਰ ਦਿਨ ਡੁੱਬਦਾ ਜਾ ਰਿਹਾ ਸੀਗਾ ਉਸ ਮੱਝ ਧਾਰ ਤੋਂ ਕੱਢਣ ਲਈ ਸਾਡਾ ਸਮੁੱਚਾ ਬੋਰਡ ਜਿਹੜੇ ਪੂਰੇ ਪੰਜਾਬ ਤੋਂ ਲਗਭਗ ਇਹ ਜਿਹੜੇ ਸਾਡੇ ਡਾਇਰੈਕਟਰ ਸਾਹਿਬਾਨ ਸਾਰੀਆਂ ਪਾਰਟੀਆਂ ਨਾਲ ਸੰਬੰਧਿਤ ਨੇ ਪਰ ਚੰਗੇ ਕੰਮ ਲਈ ਇਹਨਾਂ ਦੇ ਮਾਜੂਬ ਮੁੱਖ ਮੰਤਰੀ ਸਾਹਿਬ ਦਾ ਜੋ ਸੁਪਨਾ ਸੀਗਾ ਕਿਉਂਕਿ ਮਾਜੂਬ ਮੁੱਖ ਮੰਤਰੀ ਸਾਹਿਬ ਦਾ ਇੱਕ ਕੋਈ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 10000 ਕਰੋੜ ਤੋਂ ਉੱਤੇ ਲੈ ਕੇ ਜਾਣਾ ਤੇ ਉਸ ਉਸੇ ਲੜੀ ਦੇ ਤਹਿਤ ਅਸੀਂ ਦਿਨ ਰਾਤ ਮਿਹਨਤ ਕੀਤੀ ਤੇ ਜਦੋਂ ਅਸੀਂ ਇਹ 2 ਸਾਲ ਪਹਿਲਾਂ ਅਦਾਰਾ ਸੰਭਿਆ ਉਦੋਂ ਇਹ ਲਗਭਗ 4500 ਕਰੋੜ ਦਾ ਅਦਾਰਾ ਸੀਗਾ ਤੇ ਅੱਜ ਅਸੀਂ ਇਸ ਨੂੰ ਲਗਭਗ 120 ਕਰੋੜ ਦੇ ਵਿੱਤੇ ਪਚਾ ਦਿੱਤਾ ਕਿਉਂਕਿ ਸਾਰਾ ਤੇ ਸਾਰਾ ਸੰਭਵ ਤਾਂ ਹੋ ਸਕਿਆ ਸਾਡਾ ਸਮੂਚਾ ਬੋਰਡ ਸਾਡੇ ਸਮੁੱਚੇ ਜਿਹੜੇ EMPLOYEES ਆ ਸਾਡੇ ਅਫੀਸਰ ਸਹਿਬਾਨ ਉਹਨਾਂ ਨੇ ਇੱਕੋ ਇੱਕ ਉਮੀਦ ਰੱਖੀ ਸੀਗੀ ਕਿ ਜੋ ਰੂਲ ਚੇਂਜ ਕੀਤੇ ਆ ਮਾਜੂਬ ਮੁੱਖ ਮੰਤਰੀ ਸਾਹਿਬ ਜ਼ਰੂਰ ਇੱਕ ਨਾ ਇੱਕ ਦਿਨ ਸਾਡੀ ਓ ਝੋਲੀ ਪਾਉਣਗੇ ਤੇ ਇਸ ਨਾਲ ਅੱਜ ਜਿਹੜੇ ਸਾਡੇ ਮੁਲਾਜ਼ਮ ਵੀਰ ਸੀਗੇ ਲਗਭਗ ਸਾਡੇ ਕੋਲ 6000 ਸਾਮੀਆਂ ਜਿਹਦੇ ਵਿੱਚੋਂ ਸਿਰਫ ਸਾਡੇ ਕੋਲ 800 ਮੰਦਾ ਰਹਿ ਗਿਆ ਸੀਗਾ ਬਾਕੀ ਸਾਰੇ ਛੱਡ ਕੇ ਸਾਡੇ ਬੱਚੇ ਕੋਈ 20 ਟੈਕ ਕੋਈ ਮੈਡਨ ਦੀ ਡਾਕਟਰ ਕੋਈ ਐਮ ਟੈਕ ਸਾਰੇ ਹੋਰ ਸਰਕਾਰੀ ਅਦਾਰਿਆਂ ਵਿੱਚ ਚਲੇ ਗਏ ਸੀਗੇ ਕਿਉਂਕਿ ਰੂਲ ਖਤਮ ਕਰਕੇ ਇਹਨੂੰ ਸੀਟੀਸੀ ਬਣਾਤਾ ਸੀਗਾ ਇੱਕ ਪ੍ਰਾਈਵੇਟ ਸੰਸਥਾ ਬਣਾਤੀ ਸੀਗੀ ਜਿਹਦੇ ਨਾਲ ਸਾਡੇ ਕੋਲ ਅੱਜ ਅਸੀਂ ਜਿਹੜੇ ਆਊਟਸੋਰਸ ਵਾਲੇ ਬਲਾਜਮ ਬੱਚੇ ਸਾਡੇ ਉਹਨਾਂ ਨਾਲ ਅਸੀਂ ਕੰਮ ਚਲਾ ਰਹੇ ਸੀਗੇ ਉਹ ਵੀ ਬੜੇ ਮਿਹਨਤੀ ਆ ਮਿਹਨਤ ਕਰ ਰਹੇ ਨੇ ਪਰ ਕਿਸੇ ਐਡੇ ਵੱਡੇ ਅਦਾਰੇ ਨੂੰ ਚਲਾਉਣ ਲਈ ਹੁੰਦਰਮੰਦਾ ਦੀ ਬਹੁਤ ਜ਼ਰੂਰਤ ਹੁੰਦੀ ਹੈ ਐਕਸਪਰਟਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਅੱਜ ਅਸੀਂ ਮਾਣ ਮਹਿਸੂਸ ਕਰਦੇ ਆ ਅੱਜ ਦਾ ਜਿਹੜਾ ਦਿਹਾੜਾ ਬਹੁਤ ਹੀ ਇਤਿਹਾਸਕ ਦਿਹਾੜਾ ਸਾਡੇ ਸੂਰਬੀਰ ਯੋਧੇ ਸ਼ਹੀਦ ਭਗਤ ਸਿੰਘ ਜੀ ਰਾਜਗੁਰੂ ਸੁਖਦੇਵ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇੱਕ ਸ਼ਹਾਦਤ ਦਿੱਤੀ ਸੀ ਅਸੀਂ ਆਜ਼ਾਦ ਫੀਜ਼ਾ ਦੇ ਵਿੱਚ ਘੁੰਮਦੇ ਆ ਅਸੀਂ ਵੀ ਅੱਜ ਮਾਣ ਮਹਿਸੂਸ ਕਰਦੇ ਆ ਵੀ ਉਸ ਸ਼ੁਭ ਦਿਹਾੜੇ ਅੱਜ ਉਸ ਦਿਹਾੜੇ ਤੇ ਅਸੀਂ ਸ਼ਬਦਾ ਦੇ ਫੁੱਲ ਭੇਟ ਕਰਦੇ ਆ ਉਹਨੂੰ ਅਕੀਦਤ ਦੰਨੇ ਆ ਤੇ ਅਸੀਂ ਉਸ ਜਿਹੜਾ ਇੱਕ ਚੰਗਾ ਕੰਮ ਹੈ ਸਾਡਾ ਮਿਲਕ ਫੈਟ ਦਾ ਜਿਹੜਾ ਇਤਿਹਾਸਕ ਦਿਨ ਆ ਜਿਹੜਾ ਅੱਜ ਉਸ ਦਿਨ ਉਹਨਾਂ ਨੂੰ ਅਸੀਂ ਯਾਦ ਕਰਦੇ ਆ ਤੇ ਉਹਨਾਂ ਦੀਆਂ ਜਿਹੜੇ ਸੁਪਨੇ ਆ ਹੋ ਸਕਦਾ ਅਸੀਂ ਉਹਨਾਂ ਵਿੱਚ ਵੀ ਕੋਈ ਹਿੱਸਾ ਪਾ ਸਕੀਏ ਤੇ ਇਸ ਕਰਕੇ ਸਮੁੱਚੇ ਬੋਰਡ ਦਾ ਮੈਂ ਧੰਨਵਾਦ ਕਰਦਾ ਸਮੁੱਚੇ EMPLOYEES ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਥੋੜੀਆ ਥੋੜੀਆ ਤੁਹਾਹਾਂ ਨਾਲ ਸਾਡੀ ਗੱਲ ਮੰਨੀ ਅਸੀਂ ਡੇਢ ਸਾਲ ਤੋਂ ਲੱਗੇ ਹੋਏ ਸੀਗੇ ਬੜਾ ਡਰਾਇਆ ਸਾਨੂੰ ਬਹੁਤ ਕਿਹਾ ਕਿਹਾ ਗਿਆ ਕਿ ਇਹ ਕੰਮ ਹੋਣ ਨਾ ਹੋਣ ਵਾਲਾ ਹੈ ਪਰ ਚਲੋ ਅਸੀਂ ਲੱਗੇ ਰਹੇ ਮਾਨਯੋਗ ਮੁੱਖ ਮੰਤਰੀ ਸਰਪੰਵਰ ਸਿੰਘ ਮਾਨ ਜੀ ਦੀ ਗਵਾਈ ਦੇ ਵਿੱਚ ਸਰਪਾਸ ਸਿੰਘ ਚੀਵਾ ਫਾਈਨਾਂਸ ਮਿਨਿਸਟਰ ਉਹਨਾਂ ਨੇ ਵੀ ਸਾਨੂੰ ਹਮੇਸ਼ਾ ਸਪੋਰਟ ਕੀਤੀ ਸਾਰਿਆਂ ਨੇ ਸਪੋਰਟ ਕੀਤੀ ਇਸ ਕਰਕੇ ਅੱਜ ਅਸੀਂ ਤੁਹਾਡੇ ਕੋਲ ਬੈਠਣ ਯੋਗ ਹੋਏ ਹਾਂ ਕਿਉਂਕਿ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਕਾਰਜਕਾਲ ਦੇ ਦੌਰਾਨ ਇਸ ادارے ਨੂੰ ਬਚਾਉਣ ਲਈ ਅਸੀਂ ਕੁਝ ਨਾ ਕੁਝ ਹਿੱਸਾ ਪਾ ਸਕੀਏ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਰਾਗਵ ਚੱਡਾ ਵੱਲੋਂ ਇੱਕ ਵਾਰ ਫੇਰ ਤੋਂ ਰਾਜ ਸਭਾ ਦੇ ਵਿੱਚ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਉਹਨਾਂ ਨੂੰ ਭਾਰਤ ਰਤਨ ਦਿੱਤੇ ਜਾਣ ਦੀ ਮੰਗ ਰੱਖੀ ਹੈ। ਇਸ ਮੌਕੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਆਪਣੇ ਦਿੱਤੇ ਗਏ ਭਾਸ਼ਣ ਨੂੰ ਸੋਸ਼ਲ ਮੀਡੀਆ ਤੇ ਪੋਸਟ ਵੀ ਕੀਤਾ ਹੈ ਅਤੇ ਆਪਣੀ ਪੋਸਟ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਸਰਕਾਰ ਦੇਸ਼ ਦੇ 140 ਕਰੋੜ ਲੋਕਾਂ ਦੀਆਂ ਭਾਵਨਾਵਾਂ ਦਾ ਧਿਆਨ ਰੱਖਦੇ ਹੋਏ भारत माता इस वीर सपूत भारत रत्न दे के सच्ची श्रद्धांजलि देवेगी वो विषय मैं उठाने जा रहा हूँ वो सिर्फ मेरे ही नहीं हर देशभक्त के दिल के करीब है सर मेरा सब्जेक्ट है शहीद आजम सरदार भगत सिंह जी को भारत रत्न देने के संदर्भ में लिख रहा हूँ मैं जिसका अंजाम कल आगाज़ आएगा मेरे लहू का एक एक कतरा इनकलाब लाएगा मैं रहूं ना रहूं ये वादा है तुझसे मेरा मेरे बाद वतन पे मिटने वालों का सैलाब आएगा सर क्रांतिकारी शहीद आजम सरदार भगत सिंह जी का देश की आज़ादी में योगदान बहुत बड़ा है उनके साहस की सरसराहट से अंग्रेजी जेल की दीवारें कांपती थीं उनके हौसलों के आगे घमंड के ऊंचे ऊंचे पहाड़ भी झुक जाया करते थे वो भारत माता के सच्चे लाल थे ब्रिटिश हुकूमत की नज़र में साक्षात काल थे मगर उनकी शहादत के तिरानवे साल बाद भी उन्हें भारत रत्न नहीं मिला सर आज मैं सरकार से मांग करता हूं कि देश की आन बान और शान शहीद आजम सरदार भगत सिंह जी को भारत रत्न दिया जाए ऐसा होता है तो सचमुच भगत सिंह जी का नहीं बल्कि भारत रत्न का गौरव बढ़ेगा सर वो भगत सिंह जी ही थे जिनकी इनकलाबी बोलियों से अंग्रेजी हुकूमत की गोलियां थर थर कांपती थी वो भगत सिंह जी ही थे जिनके सीने में धधकती आग से लंदन का क्राउन धधक उठा करता था भगत सिंह जी ने इस देश को अपनी जवानी दी अपनी जिंदगी दी मगर हम उनको उनके हिस्से का सम्मान नहीं दे पाए सर मैं मांग करता हूं सरकार से कि जल्द से जल्द भगत सिंह जी को भारत रत्न देने की घोषणा की जाए और यदि ये कार्य होता है सर यदि ये कार्य होता है तो भारत वर्ष की आने वाली पीढ़ियां इस महान सदन को दुआएं देंगी बहुत बहुत शुक्रिया इनकलाब जिंदाबाद तो उधर जगू भगवानपुरिया लैके नारकोटिक्स कंट्रोल ब्यूरो के वो वाला एक्शन लिया गया एन सी बी भगवानपुरिया एन डी पी एस एक्ट ਇੱਕ ਸਾਲ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਉਸ ਨੂੰ ਬਠਿੰਡਾ ਦੀ ਉੱਚ ਪੱਦਰੀ ਜੇਲ੍ਹ ਤੋਂ ਅਸਮ ਦੀ ਸਿਲਚਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਪੰਜਾਬ ਪੁਲਿਸ ਦੇ ਵੱਲੋਂ ਐਨਸੀਬੀਏ ਅਧਿਕਾਰੀਆਂ ਨੂੰ ਜੱਗੂ ਭਗਵਾਨਪੁਰੀਆ ਨੂੰ ਸੌਂਪਿਆ ਗਿਆ ਤੇ ਉਸ ਨੂੰ ਬਠਿੰਡਾ ਤੋਂ ਚੰਡੀਗੜ੍ਹ ਵਿਖੇ ਲਿਆਂਦਾ ਗਿਆ ਚੰਡੀਗੜ੍ਹ ਤੋਂ ਉਸ ਨੂੰ ਹਵਾਈ ਜਹਾਜ਼ ਦੇ ਰਾਹੀਂ ਅਸਮ ਦੀ ਸਿਲਚਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਤੁਹਾਨੂੰ ਦੱਸ ਦਈਏ ਜੱਗੂ ਭਗਵਾਨਪੁਰੀਆ ਦਾ ਅਸਲੀ ਨਾਮ ਜਗਦੀਪ ਸਿੰਘ ਹੈ ਅਤੇ ਪੰਜਾਬ ਦੇ ਵਿੱਚ ਉਸ ਦੇ ਉੱਪਰ ਐਨਡੀਪੀਐਸ ਐਕਟ ਦੇ ਤਹਿਤ ਕਈ ਮਾਮਲੇ ਦਰਜ ਨੇ ਗੁਰਦਾਸਪੁਰ ਦੇ ਕੋਟ ਸੂਰਤ ਪੁਲਿਸ ਥਾਣੇ ਅਧੀਨ ਆਉਂਦੇ ਪਿੰਡ ਭਗਵਾਨਪੁਰ ਦਾ ਜੱਗੂ ਭਗਵਾਨਪੁਰੀਆ ਵਸਨੀਕ ਹੈ ਉਸ ਦੇ ਖਿਲਾਫ ਐਂਡੀਪੀਐਸ ਐਕਟ ਦੇ ਤਹਿਤ ਪੰਜਾਬ ਦੇ ਵਿੱਚ ਕੁੱਲ 12 ਕੇਸ ਇਸ ਦੇ ਨਾਲ ਨਾਲ ਫਿਰੋਤੀ ਦੇ ਕੇਸ ਨਸ਼ਾ ਤਸਕਰੀ ਦੇ ਕਈ ਕੇਸ ਦਰਜ ਨੇ ਜਾਣਕਾਰੀ ਦੇ ਮੁਤਾਬਕ ਜਾਂਚ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਗੈਂਗਸਟਰ ਖਿਲਾਫ ਐਂਡੀਪੀਸੀ ਐਕਟ ਹੈ ਜਿਹੜਾ ਉਹ ਲਗਾਇਆ ਗਿਆ ਉਸੇ ਦੇ ਆਧਾਰ ਤੇ ਹੀ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਇਹ ਵੱਡੀ ਕਾਰਪਾਈ ਕੀਤੀ ਗਈ ਹੈ। ਇਹ ਕਾਰਵਾਈ ਉਸ ਵੇਲੇ ਕੀਤੀ ਗਈ ਹੈ ਜਦੋਂ ਖੁਫੀਆ ਰਿਪੋਰਟਾਂ ਆਈਆਂ ਸਨ ਕਿ ਪਾਕਿਸਤਾਨ ਦੇ ਵਿੱਚ ਆਧਾਰਿਤ ਸਪਲਾਈਰਾਂ ਦੇ ਨਾਲ ਉਸ ਦੇ ਸੰਬੰਧ ਨੇ ਤੇ ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਇਸ ਨੂੰ ਆਪਰੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਸੁਪਾਰਤ ਸਰਕਾਰ ਦੇ ਸੰਯੁਕਤ ਐਨਡੀਪੀਐਸ ਦੇ 21 ਮਾਰਚ 2025 ਦੇ ਨਿਰਦੇਸ਼ਾਂ ਤੋਂ ਬਾਅਦ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਇਹ ਵੱਡਾ ਐਕਸ਼ਨ ਉਸ ਦੇ ਖਿਲਾਫ ਲਿਆ ਗਿਆ ਤੇ ਉਸ ਨੂੰ ਅਸਮ ਦੀ ਸਿਲਚਰ ਜੇਲ੍ਹ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਉਧਰ ਪੰਜਾਬ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆਏ ਗਏ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਸੂਬੇ ਦੀ ਪੁਲਿਸ ਦੇ ਸੀਨੀਅਰ ਕਿਸੇ ਵੀ ਅਧਿਕਾਰੀ ਦੇ ਵੱਲੋਂ ਇਸ ਮਾਮਲੇ ਤੇ ਟਿੱਪਣੀ ਕਰਨ ਤੋਂ ਇਨਕਾਰ ਕੀਤਾ ਗਿਆ ਹੈ। ਡੱਲੇਵਾਲ ਦਾ ਮਰਨ ਵਰਤ ਐਤਵਾਰ ਨੂੰ 118ਵੇਂ ਦੇਲਦੰਦੇ ਵਿੱਚ ਦਾਖਲ ਹੋ ਗਿਆ ਸੀ। ਡੱਲੇਵਾਲ ਨੂੰ ਪਟਿਆਲਾ ਸ਼ਿਫਟ ਕਰਨ ਤੋਂ ਪਹਿਲਾਂ ਸਖਤ ਸੁਰੱਖਿਆ ਦੇ ਪੈਰੇ ਹੇਠ ਜਲੰਧਰ ਸੌਣੀ ਦੇ ਪੀਡਬਲਿਊਡੀ ਰੈਸਟ ਹਾਊਸ ਦੇ ਵਿੱਚ ਰੱਖਿਆ ਗਿਆ ਸੀ। ਕਿਸਾਨ ਆਗੂ ਨੂੰ ਜਲੰਧਰ ਤਬਦੀਲ ਕਰਨ ਦਾ ਫੈਸਲਾ ਇਹ ਲੱਗ ਰਿਹਾ ਸੀ ਕਿ ਕਾਫੀ ਸੋਚ ਸਮਝ ਵਿਚਾਰ ਮਗਰੋਂ ਲਿਆ ਗਿਆ ਕਿਉਂਕਿ ਜਲੰਧਰ ਇਲਾਕੇ ਦੇ ਵਿੱਚ ਕਿਸਾਨ ਯੂਨੀਅਨਾਂ ਦੀ ਮੌਜੂਦਗੀ ਬਹੁਤ ਘੱਟ ਹੈ ਡੱਲੇ ਨੂੰ ਪਟਿਆਲਾ ਮੁੜ ਤੋਂ ਸ਼ਿਫਟ ਕਰਨ ਦੇ ਫੈਸਲੇ ਨੇ ਕਿਸਾਨਾਂ ਆਗੂਆਂ ਨੂੰ ਵੀ ਹੈਰਾਨ ਕਰ ਦਿੱਤਾ ਕਿਉਂਕਿ ਮਾਲਵਾ ਪੱਟੀ ਦੇ ਵਿੱਚ ਕਿਸਾਨ ਯੂਨੀਅਨਾਂ ਦਾ ਚੰਗਾ ਆਧਾਰ ਹੈ ਜ਼ਿਕਰ ਹੋ ਗਏ ਕਿ ਪੁਲਿਸ ਨੇ 19 ਮਾਰਚ ਨੂੰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਜਦੋਂ ਬੈਠਕ ਖਤਮ ਹੋਈ ਸੀ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਸਣੇ ਕਈ ਕਿਸਾਨਾਂ ਆਗੂਆਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਉਸ ਤੋਂ ਬਾਅਦ ਪੁਲਿਸ ਵੱਲੋਂ ਐਕਸ਼ਨ ਲਿਆ ਗਿਆ ਸੀ ਸ਼ੰਭੂ ਅਤੇ ਖਨੌਰੀ ਬਾਰਡਰਾਂ ਨੂੰ ਖਾਲੀ ਕਰਵਾ ਲਿਆ ਗਿਆ ਸੀ ਪੁਲਿਸ ਤੋਂ ਬਾਅਦ। ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਸ਼ਿਫਟ ਕਰ ਦਿੱਤਾ ਗਿਆ ਸੀ ਤੇ ਹੁਣ ਮੁੜ ਤੋਂ ਇੱਕ ਵਾਰ ਫਿਰ ਤੋਂ ਡੱਲੇਵਾਲ ਨੂੰ ਪਟਿਆਲਾ ਦੇ ਇੱਕ ਹਸਪਤਾਲ ਦੇ ਵਿੱਚ ਪ੍ਰਾਈਵੇਟ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ ਸ਼ਹੀਦ ਜਗੰਪਤ ਸਿੰਘ ਸ਼ਹੀਦ ਰਾਜਗੁਰੂ ਅਤੇ ਸ਼ਹੀਦ ਸੁਖਦੇਵ ਦੇ ਸ਼ਹੀਦੀ ਦਿਹਾੜੇ ਮੌਕੇ ਜਿੱਥੇ ਇੱਕ ਪਾਸੇ ਪੂਰੇ ਦੇਸ਼ ਭਰ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਵੀ ਸੂਬਾ ਪੱਧਰੀ ਪ੍ਰੋਗਰਾਮ ਕੀਤੇ ਗਏ ਉੱਥੇ ਹੀ ਭਾਜਪਾ ਦੇ ਸਵੇਰੇ ਦੇ ਆਗੂ ਅਸ਼ਵਨੀ ਸ਼ਰਮਾ ਵੱਲੋਂ ਵੀ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਅਸ਼ਵਨੀ ਸ਼ਰਮਾ ਵੱਲੋਂ ਸ਼ਹੀਦ ਭਗਤ ਸਿੰਘ ਚੌਕ ਵਿਖੇ ਪਹੁੰਚ ਕੇ ਸ਼ਹੀਦਾਂ ਨੂੰ ਸ਼ਰਦਾ ਦੇ ਫੁੱਲ ਭੇਟ ਕੀਤੇ ਗਏ ਨੇ। ਇਸ ਮੌਕੇ ਭਾਜਪੀ ਦੇ ਕਈ ਆਗੂ ਉਹਨਾਂ ਦੇ ਨਾਲ ਮੌਜੂਦ ਸਨ। ਸ਼ਹੀਦੇ ਰਾਜਮਦਰ ਸਿੰਘ ਰਾਜਪੁਰੂਪ ਤੋਂ ਤੇ ਸ਼ਹੀਦੀ ਗਾਨੇ ਤੇ ਆਜੀ ਯੂਵਾ ਮੋਰਚਾ ਦੇਾਰੇ ਜੱਟਪਾਵਾ ਨੇ ਆਪ ਵੀ ਦੇ ਸਭ ਦੇਵਾਨ ਜੇ ਦੇ ਆਜਾਣ ਪ੍ਰਗਤੀ ਨੂੰ ਕੁਛ ਤਰ੍ਹਾਂ ਕੇ ਸਰਕਾਰ ਦੀ ਲੋੜੀ ਕਰੋਨਾ ਕਿਦੇ ਅੱਜ ਦਾ ਨੌਜਵਾਨ ਇਹ 23 ਸਾਲ ਦੀ ਉਮਰ ਦੇ ਜਦੋਂ ਕੱਢਣ ਦੀ ਉਮਰ ਹੁੰਦੀ ਹੈ ਇਹ ਜੇ ਇਸ ਭਾਰਤ ਮਾਤਾ ਆਜ਼ਾਦ ਹੋਏ ਗ੍ਰੇਜਿਆ ਤੋਂ ਇਹਦੇ ਲਈ ਬਹੁਤ ਵੱਡਾ ਬਲੀਦਾਨ ਜਿਹੜਾ ਉਹ ਹੋਇਆ ਹੈ ਔਰ ਉਸ ਬਲੀਦਾਨ ਨੂੰ ਯਾਦ ਰੱਖਣਾ ਆਪਣੇ ਇਤਿਹਾਸ ਨੂੰ ਯਾਦ ਰੱਖਣਾ ਆਪਣੀ ਸੰਸਕ੍ਰਿਤੀ ਦੇ ਨਾਲ ਨੌਜਵਾਨ ਜੁੜੇ ਔਰ ਨੌਜਵਾਨਾਂ ਚ ਆਪਣੇ ਦੇਸ਼ ਨੂੰ ਲੈ ਕੇ ਆਪਣੇ ਪ੍ਰਦੇਸ਼ ਨੂੰ ਲੈ ਕੇ ਆਪਣੇ ਸ਼ਹਿਰ ਨੂੰ ਲੈ ਕੇ ਭਗਤੀ ਦਾ ਭਾਵ ਪੈਦਾ ਹੋਏ ਸਮਰਪਣ ਦਾ ਭਾਵ ਪੈਦਾ ਹੋਏ ਇਸ ਕਰਕੇ ਧਿਆੜੇ ਮਨਾਏ ਜਾਂਦੇ ਨੇ ਔਰ ਅੱਜ ਜੁਵਾ ਮੋਰਚਾ ਨੇ ਉਪਰਾਲਾ ਕੀਤਾ ਪਾਰਟੀ ਦੇ ਅਧਿਦੇਤ ਕੇ ਪਾਰਟੀ ਦੇ ਪਲਾਡਿਕਾਰੀ ਐਮਸੀ ਸਾਰੇ ਸੇ ਆਏ ਨੇ ਔਰ ਇਹ ਪ੍ਰਣ ਲਿਆ ਕਿ ਪੰਜਾਬ ਦੇ ਅਮਨ ਲਈ ਸ਼ਾਂਤੀ ਲਈ ਜੋ ਪੋਟੋ ਪੰਜਾਬ ਦੇ ਭਾਈਚਾਰੇ ਲਈ ਹਮੇਸ਼ਾ ਅਸੀਂ ਪਾਈ ਮੰਨ ਕੇ ਖੜੇ ਰਵਾਂਗੇ ਔਰ ਮੈਂ ਇਹ ਵੀ ਕਵਾਂਗਾ ਕਿ ਭਗਤ ਸਿੰਘ ਜਿਹਨਾਂ ਅਦਰਸ਼ਾਂ ਨੂੰ ਲੈ ਕੇ ਜਿਸ ਸੋਚ ਨੂੰ ਲੈ ਕੇ ਇਹ ਮੈਦਾਨ ਦਿੱਤਾ ਉਸ ਸੋਚ ਨੂੰ ਅੱਗੇ ਵਧਾਣਾ ਪਏਗਾ ਉਹ ਸੋਸ਼ੀ ਸਮਰਸਤਾ ਦੀ ਉਹ ਸੋਸ਼ੀ ਵਿਕਾਸ ਦੀ ਉਹ ਸੋਸ਼ੀ ਭਾਈਚਾਰੇ ਦੀ ਔਰ ਅੱਜ ਵੀ ਆ ਸਾਨੂੰ ਦੇਖ ਕੇ ਅੰਦਰ ਇਸ ਪ੍ਰਕਾਰ ਦੇ ਕਈ ਚੀਜ਼ਾਂ ਲੇਖੋਂ ਨੂੰ ਮਿਲਦੀਆਂ ਔਰ ਮਨ ਦੁਖੀ ਵੀ ਹੁੰਦਾ ਕੀ ਸ਼ਹੀਦਾਂ ਨੇ ਜੀ ਸ਼ਹਾਦਤ ਕਿਸ ਕਰਕੇ ਹੋਈ ਸੀ ਉਹ ਚੀਜ਼ਾਂ ਕਈ ਵਾਰੀ ਕਮਜ਼ੋਰ ਹੋ ਗਈ ਵਿਸ਼ੇਸ਼ ਕਰਕੇ ਨੌਜਵਾਨ ਅੱਜ ਪੰਜਾਬ ਦਾ ਨਸ਼ੇ ਚ ਗ੍ਰਸਤ ਹੈ ਪੰਜਾਬ ਦਾ ਨੌਜਵਾਨ ਨਸ਼ੇ ਤੋਂ ਬਾਹਰ ਆਏ ਪੰਜਾਬ ਦੇ ਨੌਜਵਾਨ ਖੇਲ ਦੇ ਮੈਦਾਨ ਚ ਚੰਗੇ ਲੱਗਦੇ ਨੇ ਬਾਡਰ ਤੇ ਚੰਗੇ ਲੱਗਦੇ ਨੇ ਨਾਲ ਕੀ ਨਾਲੀਆਂ ਦੇ ਡਿੱਗੇ ਭਗਤ ਸਿੰਘ ਦੀ ਸੋਚ ਤੇ ਅਗਰ ਸਹੀ ਪੈਰਾ ਕੋਈ ਦੇਣਾ ਤੇ ਮੈਨੂੰ ਲੱਗਦਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੀਦਾ ਹੈ ਪੰਜਾਬ ਚ ਅਮਨ ਸ਼ਾਂਤੀ ਪਾਈਚਾਰਾ ਮਜ਼ਬੂਤ ਕਰਨ ਲਈ ਸਭ ਨੂੰ ਕੰਮ ਕਰਨਾ ਚਾਹੀਦਾ ਹੈ ਮੈਂ ਇੱਕ ਵਾਰ ਫੇਰ ਭਗਤ ਸਿੰਘ ਰਾਜਗੁਰੂ ਸੁਖਦੇਵ ਨੂੰ ਸ਼ਰਧਾ ਦੇ ਉਸਮਨ ਟੈਕਟਰ ਦਾ ਔਰ ਆਓ ਮਿਲ ਕੇ ਸਾਰੇ ਪ੍ਰਣ ਕਰੀਏ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਵੰਦੇ ਮਕਰਮ ਵੰਦੇ ਮਕਰਮ ਤੇ ਉਧਰ ਲੁਧਿਆਣਾ ਪਛਮੀ ਦੀਆਂ ਉਪ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਦੇ ਵੱਲੋਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਬੀਜੇਪੀ ਨੇ ਵੀ ਇਸ ਨੂੰ ਲੈ ਕੇ ਆਪਣੀ ਕਮਰ ਕੱਸ ਲਈ ਗਈ ਹੈ ਬੀਜੇਪੀ ਵੱਲੋਂ ਲੁਧਿਆਣਾ ਪਛਮੀ ਦੀਆਂ ਚੋਣਾਂ ਨੂੰ ਲੈ ਕੇ ਅ ਇਨਚਾਰਜ ਨੇ ਜਿਹੜੇ ਨਿਯੁਕਤ ਕੀਤੇ ਗਏ ਨੇ ਪਾਰਟੀ ਦੇ ਜਨਰ ਸਕੱਤਰ ਰਕੇਸ਼ ਰਠੌਰ ਨੇ ਜਾਣਕਾਰੀ ਦਿੱਤੀ ਹੈ ਕਿ ਲੁਧਿਆਣਾ ਪੱਛਮੀ ਦੀਆਂ ਚੋਣਾਂ ਦੇ ਲਈ ਅ ਅਵਿਨਾਸ਼ رائے ਖੰਨਾ ਨੂੰ ਇਨਚਾਰਜ ਬਣਾਇਆ ਗਿਆ ਸਾਬਕਾ ਕੇਂਦਰੀ ਮੰਤਰੀ ਹੈ ਅਤੇ ਸਾਬਕਾ ਐਸ்சி ਕਮਿਸ਼ਨ ਦੇ ਚੇਅਰਮੈਨ ਵਿਜੇ ਸਾੰਪਲਾ ਨੂੰ ਸਹਿ ਇਨਚਾਰਜ ਬਣਾਇਆ ਗਿਆ ਸਿਆਸੀ ਹਲਕਿਆਂ ਦੇ ਵਿੱਚ ਲੁਧਿਆਣਾ ਉਪਚੋਣਾਂ ਨੂੰ ਲੈ ਕੇ ਪੂਰੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਸੂਤਰਾਂ ਮੁਤਾਬਕ ਪੰਜਾਬ ਦੀ ਸੱਤਾਧਾਰੀ ਪਾਰਟੀ ਵੀ ਕਿਸੇ ਹਾਲਤ ਦੇ ਵਿੱਚ ਇਹ ਜਿਹੜੀਆਂ ਉਪਚੋਣਾਂ ਨੇ ਇਹ ਹਾਰਨਾ ਨਹੀਂ ਚਾਹਵੇਗੀ ਆਮ ਆਦਮੀ ਪਾਰਟੀ ਵੀ ਨਾ ਚੋਣਾਂ ਨੂੰ ਲੈ ਕੇ ਪੂਰਾ ਜ਼ੋਰ ਲਗਾਉਣ ਜਾ ਰਹੀ ਹੈ ਤੇ ਨਾਲ ਵੀ ਨਾਲ ਪੰਜਾਬ ਦੇ ਵਿੱਚ 2027 ਨੂੰ ਲੈ ਕੇ ਵੀ ਵਿਧਾਨ ਸਭਾ ਚੋਣਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ ਹਰਿਆਣਾ ਜਿੱਤਣ ਤੋਂ ਬਾਅਦ ਬੀਜੇਪੀ ਵੀ ਚਾਹੇਗੀ ਕਿ ਪੰਜਾਬ ਦੇ ਵਿੱਚ ਜਿੱਤ ਦੀ ਰਣਨੀਤੀ ਹੈ ਜਿਹੜੀ ਅੱਗੇ ਵਧਾਈ ਜਾਵੇ ਤੇ ਲੁਧਿਆਣਾ ਪੱਛਮੀ ਦੀ ਸੀਟ ਤੇ ਕਬਜ਼ਾ ਕੀਤਾ ਜਾਵੇ ਸੋ ਮੁੱਖ ਮੁਕਾਬਲਾ ਬੀਜੇਪੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਰਹਿਣ ਵਾਲਾ ਪਰ ਸਾਰੀਆਂ ਸਿਆਸੀ ਪਾਰਟੀਆਂ ਇਸ ਸੀਟ ਨੂੰ ਜਿੱਤਣ ਦੇ ਲਈ ਪੂਰਾ ਜ਼ੋਰ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਦੱਸ ਦਈਏ ਕਿ ਸੱਤਾਧਾਰੀ ਪਾਰਟੀ ਵੀ ਕਾਫੀ ਐਕਟਿਵ ਨਜ਼ਰ ਆ ਰਹੀ ਹੈ ਲੁਧਿਆਣਾ ਪੱਛਮੀ ਦੀਆਂ ਚੋਣਾਂ ਨੂੰ ਲੈ ਕੇ ਕੁਝ ਦਿਨ ਪਹਿਲਾਂ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਇੰਚਾਰਜ ਨਿਯੁਕਤ ਕੀਤੇ ਗਏ ਨੇ ਮਨੀਸ਼ ਸਸੋਧਿਆ ਨੂੰ ਪੰਜਾਬ ਦਾ ਨਵਾਂ ਇੰਚਾਰਜ ਨਿਯੁਕਤ ਕੀਤਾ ਗਿਆ ਅਤੇ ਸੰਗਠਨ ਦੇ ਪੱਧਰ ਤੇ ਵੱਡੇ ਫੇਰਬਦਲ ਪੰਜਾਬ ਦੇ ਵਿੱਚ ਕੀਤੇ ਗਏ ਨੇ ਸਤਿੰਦਰ ਜੈਨ ਨੂੰ ਪੰਜਾਬ ਦਾ ਸੈਨ ਇੰਚਾਰਜ ਬਣਾਇਆ ਗਿਆ ਸੋ ਇਸ ਤੋਂ ਪਹਿਲਾਂ ਇਹ ਜ਼ਿੰਮੇਵਾਰੀ ਜਰਨੈਲ ਸਿੰਘ ਤੇ ਰਾਗਵ ਚੱਡਾ ਦੇ ਹੱਥ ਦੇ ਵਿੱਚ ਸੀ ਸੋ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਜਿਹੜੇ ਆ ਪਾਰਟੀ ਦੇ ਵਿੱਚ ਵੱਡੇ ਪੱਧਰ ਤੇ ਅਹੁਦੇਦਾਰੀਆਂ ਦਾ ਬਦਲਾਅ ਕੀਤਾ ਗਿਆ ਸੋ ਦੇਖਣਾ ਇਹ ਹੋਵੇਗਾ ਕਿ ਲੁਧਿਆਣਾ ਪੱਛਮੀ ਦੀਆਂ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ ਪਰ ਫਿਲਹਾਲ ਸਾਰੀਆਂ ਸਿਆਸੀ ਪਾਰਟੀਆਂ ਆਪਣਾ ਪੂਰਾ ਜ਼ੋਰ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਲੁਧਿਆਣਾ ਪੱਛਮੀ ਚੋਣਾਂ ਨੂੰ ਲੈ ਕੇ ਸਿਆਸੀ ਮੈਦਾਨ ਇੱਕ ਵਾਰੀ ਫਿਰ ਤੋਂ ਗਰਮ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਗੱਲ ਕਰਦੇ ਆ ক্রিকেট ਦੀ ਸਨਰਾਈਜ਼ ਹైదరాబాద్ ਅਤੇ ਰਾਜਸਥਾਨ ਰਾਇਲਜ਼ ਦੇ ਵਿਚਕਾਰ ਆਈਪੀਐਲ ਦਾ ਦੂਜਾ ਮੈਚ ਹైదరాబాద్ ਦੇ ਰਜੀਵ ਗਾਂਧੀ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੇਡਿਆ ਗਿਆ ਮੈਚ ਦੇ ਵਿੱਚ ਹైదరాబాద్ ਨੇ ਰਾਜਸਥਾਨ ਨੂੰ 44 ਦੌੜਾਂ ਦੇ ਨਾਲ ਹਰਾ ਦਿੱਤਾ। ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਹైదరాబాద్ ਨੇ ਆਪਣੇ ਬੱਲੇਬਾਜ਼ਾਂ ਦੇ ਸ਼ਾਨਦਾਰ ਪ੍ਰਦਰਸ਼ਨ ਦੀ ਬਦੌਲਤ 20 ਓਵਰਾਂ ਦੇ ਵਿੱਚ 6 ਵਿਕਟਾਂ ਗੁਆ ਕੇ 286 ਦੌੜਾਂ ਬਣਾਈਆਂ ਅਤੇ ਰਾਜਸਥਾਨ ਨੂੰ ਜਿੱਤ ਦੇ ਲਈ 287 ਦੌੜਾਂ ਦਾ ਟੀਚਾ ਦਿੱਤਾ। ਟੀਚੇ ਦਾ ਪਿੱਛਾ ਕਰਨ ਉਤਰੀ ਰਾਜਸਥਾਨ ਦੀ ਟੀਮ ਨੇ 20 ਓਵਰਾਂ ਦੇ ਵਿੱਚ 6 ਵਿਕਟਾਂ ਗੁਆ ਕੇ 242 ਦੌੜਾਂ ਹੀ ਬਣਾਈਆਂ ਅਤੇ 44 ਦੌੜਾਂ ਦੇ ਨਾਲ ਰਾਜਸਥਾਨ ਇਹ ਮੈਚ ਹਾਰ ਗਈ। ਰਾਜਸਥਾਨ ਦੇ ਲਈ ਤਰੂਵ ਜੁਰੇਲ ਨੇ 70 ਦੌੜਾਂ, ਸੰਜੂ ਸੈਮਸਨ ਨੇ 68 ਦੌੜਾਂ, ਸੁਮਨ ਦੂਬੇ ਨੇ 34 ਦੌੜਾਂ ਅਤੇ ਸਿਮਰੌਨ ਹਿਟਮਾਇਰ ਨੇ 42 ਦੌੜਾਂ ਬਣਾਈਆਂ। ਹైదరాబాద్ ਦੇ ਲਈ ਮੁਹੰਮਦ ਸ਼ਮੀ ਨੇ 1, ਸਿਮਰਨਜੀਤ ਸਿੰਘ ਨੇ 2, ਐਡਮ ਜੰਪਾ ਨੇ 1 ਅਤੇ ਹਰਸ਼ਲ ਪਟੇਲ ਨੇ 2 ਵਿਕਟਾਂ ਲਈਆਂ। ਤੇ ਹੁਣ ਗੱਲ ਮੌਸਮ ਦੀ ਕਰਦੇ ਆਂ ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਸ਼ੁਰੂ ਹੋ ਗਿਆ ਹੈ ਅਤੇ ਤਾਪਮਾਨ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਅਨੁਮਾਨ ਇਹ ਲਗਾਏ ਜਾ ਰਹੇ ਨੇ ਕਿ ਅਗਲੇ ਹਫਤੇ ਤੋਂ ਤਾਪਮਾਨ ਜਿਹੜਾ 35 ਡਿਗਰੀ ਤੋਂ ਪਾਰ ਪਹੁੰਚ ਜਾਵੇਗਾ ਸਵੇਰੇ ਦੇ ਵਿੱਚ ਤਾਪਮਾਨ ਦਿਨੋ ਦਿਨ ਵਧ ਰਿਹਾ ਹੈ ਤੇ ਗਰਮੀਆਂ ਦੀ ਸ਼ੁਰੂਆਤ ਲਗਭਗ ਹੋ ਚੁੱਕੀ ਹੈ ਸਵੇਰੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਵਾਧਾ ਦੇਖਿਆ ਗਿਆ ਹੈ ਮੌਸਮ ਵਿਭਾਗ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਹੋਵੇਗਾ ਗਰਮੀ ਦੀ ਲਹਿਰ ਤੇਜ਼ ਹੋਵੇਗੀ ਹਾਲਾਂਕਿ ਰਾਤ ਨੂੰ ਤਾਪਮਾਨ ਠੰਡਾ ਹੈ ਪਰ ਦਿਨ ਵੇਲੇ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਵਾਧਾ ਲਗਾਤਾਰ ਹੋ ਰਿਹਾ ਰਾਤ ਦੇ ਦਿਨ ਦੇ ਤਾਪਮਾਨ ਦੇ ਵਿੱਚ 10 ਤੋਂ 15 ਡਿਗਰੀ ਦਾ ਫਰਕ ਹੈ ਜਿਹੜਾ ਉਹ ਮਹਿਸੂਸ ਹੋ ਰਿਹਾ ਹੈ ਰਾਤਾਂ ਠੰਡੀਆਂ ਨੇ ਪਰ ਦਿਨ ਦੇ ਵਿੱਚ ਪੂਰੀ ਗਰਮੀ ਦਾ ਅਹਿਸਾਸ ਹੋ ਰਿਹਾ ਹੈ ਮੌਸਮ ਮਾਹਰਾਂ ਦਾ ਕਹਿਣਾ ਹੈ ਕਿ ਤਾਪਮਾਨ ਹੌਲੀ-ਹੌਲੀ ਵਧੇਗਾ ਤੇ ਅਗਲੇ ਹਫਤੇ ਤੱਕ ਤਾਪਮਾਨ 35 ਤੋਂ 36 ਡਿਗਰੀ ਤੱਕ ਪਹੁੰਚ ਜਾਵੇਗਾ ਸਵੇਰੇ ਦੇ ਵਿੱਚ ਕਿਸਾਨਾਂ ਅਤੇ ਆਮ ਲੋਕਾਂ ਨੂੰ ਤੇਜ਼ ਧੁੱਪ ਤੇ ਵੱਧਦੀ ਗਰਮੀ ਤੋਂ ਸਾਵਧਾਨ ਰਹਿਣ ਦੀ ਮੌਸਮ ਵਿਭਾਗ ਵੱਲੋਂ ਸਲਾਹ ਦਿੱਤੀ ਗਈ ਹੈ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਪੰਜਾਬ ਦੇ ਤਾਪਮਾਨ ਦੇ ਵਿੱਚ ਜ਼ਿਆਦਾ ਬਦਲਾਅ ਨਹੀਂ ਹੋਵੇਗਾ ਪਰ ਤਾਪਮਾਨ ਲਗਾਤਾਰ ਦਿਨੋ ਦਿਨ ਵੱਧਦਾ ਜਾਵੇਗਾ ਇਸ ਤੋਂ ਬਾਅਦ ਸੂਬੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਔਸਤ ਤਾਪਮਾਨ ਦੇ ਵਿੱਚ ਲਗਭਗ 4 ਤੋਂ 5 ਡਿਗਰੀ ਤੱਕ ਦਾ ਵਾਧਾ ਹੋਣ ਦੀ ਉਮੀਦ ਜਿਤਾਈ ਜਾ ਰਹੀ ਹੈ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਫਿਲਹਾਲ ਇੰਨਾ ਹੀ ਹੁਣ ਮੈਨੂੰ ਦਇਜ਼ਾਤ ਬਹੁਤ ਬਹੁਤ ਧੰਨਵਾਦ